ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਇਓ ਜੀ, ਆਓ। ਰਹਿ ਨਾ ਜਾ ਮੁੰਡਾ ਆਪਣਾ ਸੇਵਾਦਾਰ ਵੀ ਆਇਓ ਜੀ।
ਪ੍ਰਧਾਨ ਜੀ, ਗੁਰਦੀਪ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਅਕਾਲ। ਸੀਗੇ ਜੀ।
ਬੋਲੇ ਸੋ ਨਿਹਾਲ।
ਆ ਜਾਓ ਬਈ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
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 ਸਤਿ ਸ੍ਰੀ ਅਕਾਲ। ਆਇਓ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗੁਰਪ੍ਰੀਤ ਆ ਜਾ।
ਬੋਲੇ ਸੋ ਨਿਹਾਲ।
ਸਤਿ
ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਸਾਡਾ ਪਿੰਡ ਬੰਗੀ ਰਘੂ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਤੇ ਸਾਰੇ ਨਗਰ ਵੱਲੋਂ ਪਹਿਲਾਂ ਵੀ ਸੇਵਾ ਦੇ ਤੌਰ ਤੇ ਹਜੂਰ ਸਾਹਿਬ ਨੰਦੇੜ, ਉੱਥੋਂ ਦੇ ਗੁਰੂ ਘਰਾਂ ਦੀ ਸੇਵਾ ਲਈ ਰਸਦ ਇਕੱਠੀ ਕੀਤੀ ਜਾਂਦੀ ਸੀ। ਕਣਕ ਦੇ ਸੀਜ਼ਨ ਵੇਲੇ ਕਣਕ ਤੇ ਹੁਣ ਝੋਨਾ ਸੇਵਾ ਦੇ ਰੂਪ ਦੇ ਵਿੱਚ ਚੌਲ ਦੀ ਵਰਤੋਂ, ਲੰਗਰ ਚੱਲਦੇ ਰਹਿੰਦੇ ਆ ਉੱਥੇ 24 ਘੰਟੇ। ਤੇ ਉਸ ਬਾਰੇ ਸਾਡੇ ਮੈਂਬਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਜੀ। ਥੋੜ੍ਹੀ ਜਾਣਕਾਰੀ ਦਿਓ ਜੀ ਇਸ ਸੇਵਾ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਅਸੀਂ ਬਹੁਤ ਮੰਨ ਲਓ ਭਾਗਾਂ ਵਾਲੇ ਮੰਨਦੇ ਆਪਣੇ ਆਪ ਨੂੰ ਵੀ ਸਾਨੂੰ ਇਹ ਸੇਵਾ ਮਿਲੀ ਹਜ਼ੂਰ ਸਾਹਿਬ ਦੀ। ਇਹ ਕਿਰਪਾ ਹੋਈ ਸਾਰੀ ਸਰਦਾਰ ਸਰਪੰਚ ਜੋਰਾ ਸਿੰਘ, ਸਵਰਗਵਾਸੀ ਜੋਰਾ ਸਿੰਘ ਦੀ। ਅਸੀਂ ਉੱਥੇ ਜਾਂਦੇ ਸੀਗੇ ਮੰਨ ਲਓ, ਤੇ ਇੱਕ ਵਾਰੀ ਸਾਡਾ ਉਹਨਾਂ ਨਾਲ ਮੇਲ ਹੋਇਆ, ਉਹ ਜਸਵਿੰਦਰ ਨੇ ਕਰਵਾਇਆ, ਮਾਈ ਸਰਖਾਨੇ ਵਾਲੇ ਨੇ।
ਹਾਂਜੀ।
ਤੇ ਉਦੋਂ ਬਾਅਦ ਬਸ ਚਲੋ ਚਲੀ ਸਾਨੂੰ ਹੋ ਗਏ 4-5 ਸਾਲ ਹੋ ਗਏ ਸਾਨੂੰ ਸੇਵਾ ਕਰਦਿਆਂ ਨੂੰ। ਹਾਂਜੀ, ਪਹਿਲਾਂ ਜੋਰਾ ਸਿੰਘ ਸਰਪੰਚ ਸਾਹਿਬ ਆਉਂਦੇ ਸੀਗੇ, ਉਹ ਗੁਰੂ ਸਾਹਿਬ ਨੂੰ ਪਿਆਰੇ ਹੋ ਗਏ ਜੀ। ਤੇ ਚਲੋ ਜਿਵੇਂ ਵੀ ਹਨਾ, ਉਦੋਂ ਬਾਅਦ
ਬਾਬਾ ਬਹਾਦਰ ਸਿੰਘ ਜੀ।
ਸੰਗਤ ਆਈ ਆ, ਇਹਨਾਂ ਦੀ ਕਿਰਪਾ, ਵਾਹਿਗੁਰੂ ਦੀ ਕਿਰਪਾ ਗੀ ਜੋ ਸਾਡੇ ਪਿੰਡ ਚੋਂ ਜਾਂਦਾ, ਨਗਰ ਦੇ ਵਿੱਚੋਂ ਸੇਵਾ ਜਾਂਦੀ ਆ। ਅਸੀਂ ਭਾਗਾਂ ਵਾਲੇ ਸਮਝਦੇ ਹਾਂ, ਨਗਰ ਦਾ ਬਹੁਤ ਸਹਿਯੋਗ ਸਾਨੂੰ ਮਿਲਦਾ ਜੀ ਬਹੁਤ, ਉਹ ਵੀ ਧੰਨਵਾਦ ਕਰਦੇ ਹਾਂ ਨਗਰ ਦਾ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਰਘੂਪੁਰ ਦੀ ਸੰਗਤ ਦਾ ਸਾਰੀ ਦਾ ਧੰਨਵਾਦ, ਜੋ ਕਿ ਸਾਰੀ ਰਸਦ ਝੋਨੇ ਦੀ ਇਕੱਠੀ ਕਰਕੇ ਔਰ ਕਣਕ ਦੀ ਕਣਕ ਵੇਲੇ ਇਕੱਠੀ ਕਰਕੇ ਧੰਨ ਧੰਨ ਬਾਬਾ ਨਿਧਾਨ ਸਿੰਘ ਦੇ ਲੰਗਰ ਹਜ਼ੂਰ ਸਾਹਿਬ ਵਿਖੇ ਪਹੁੰਚਦੀ ਕਰਦੇ ਹਾਂ। ਇੱਕ ਇੱਕ ਦਾਣਾ ਅਸੀਂ ਉੱਥੇ ਪਹੁੰਚਦਾ ਕਰਦੇ ਹਾਂ। ਇਹਨਾਂ ਸੰਗਤ ਦਾ ਦਿੱਤਾ ਹੋਇਆ ਤਿਲ ਫੁੱਲ ਜੋ ਵੀ ਹੈ ਸਾਰਾ ਉੱਥੇ ਪਹੁੰਚਦਾ ਕਰਦੇ ਹਾਂ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਨਿਧਾਨ ਸਿੰਘ ਲੰਗਰਾਂ ਦੇ ਹਜੂਰ ਸਾਹਿਬ ਤੋਂ ਮੌਜੂਦਾ ਮੁਖੀ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਿੰਦਰ ਸਿੰਘ ਜੀ ਪ੍ਰੇਰਨਾ ਸਦਕਾ ਜੋ ਸੇਵਾ ਪੰਜਾਬ ਦੇ ਪਿੰਡਾਂ ਵਿੱਚ ਆਰੰਭ ਹੋਈ ਹੈ, ਰਘੂਬੰਦੀ ਪਿੰਡ ਵੀ ਆਉਂਦਾ ਹੈ। ਇੱਥੋਂ ਹੀ ਸੰਗਤ ਨੇ ਬਹੁਤ ਬੜਾ ਉਪਰਾਲਾ ਕੀਤਾ ਹੈ ਤੇ ਉਸ ਵਿੱਚ ਯੋਗਦਾਨ ਪਾਇਆ ਹੈ। ਸਾਰੇ ਨਗਰ ਦਾ, ਸਾਰੇ ਸੇਵਾਦਾਰਾਂ ਦਾ, ਬਾਬਾ ਨਰਿੰਦਰ ਸਿੰਘ ਜੀ ਵੱਲੋਂ, ਬਾਬਾ ਬਲਵਿੰਦਰ ਸਿੰਘ ਜੀ ਵੱਲੋਂ, ਜੋ ਸਾਡੇ ਢੋਗਲ ਡੇਰਾ ਦੇ ਮੌਜੂਦਾ ਮੁਖੀ ਹਨ ਬਾਬਾ ਬਹਾਦਰ ਸਿੰਘ ਜੀ ਜੈਨਪੁਰ, ਬਾਬਾ ਸੰਗਾਰਾ ਸਿੰਘ ਜੀ ਖੜੇ ਹਨ, ਡਾਕਟਰ ਗੁਰਮੇਲ ਸਿੰਘ ਜੀ ਖੜੇ ਹਨ, ਦਾਸ ਵੱਲੋਂ ਹੋਰ ਸਾਰਿਆਂ ਸੇਵਾਦਾਰਾਂ ਵੱਲੋਂ, ਸਾਰੇ ਗੁਰਪ੍ਰੀਤ ਸਿੰਘ ਜੀ ਡਿੱਖਾਂ ਤੋਂ, ਇਹਨਾਂ ਦੇ ਜੋ ਸੇਵਾਦਾਰ ਨੇ ਬਹੁਤ ਬੜੀ ਪੱਧਰ ਤੇ ਸੇਵਾ ਕਰ ਰਹੇ ਹਨ। ਮਨਪ੍ਰੀਤ ਸਿੰਘ ਜਥੇਦਾਰ ਢੋਗਲ, ਸਾਰਿਆਂ ਵੱਲੋਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਸੇਵਾ ਸਿਮਰਨ ਕਰਦੇ ਰਹਿਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।